ਤੋ ਸਤਮਾਨਯੋਗ ਖਾਲਸਾ ਜੀ, ਮਾਂ ਨੇ ਦਿੱਤਾ ਨਾ ਜਦੋਂ ਬੱਚੇ ਨੂੰ ਜਨਮ। ਹੁਣ ਸਾਨੂੰ ਕੀ ਜਾਣ ਦੇ ਲਾਲੇ ਪੈਂਦੇ, ਸਾਨੂੰ ਜਾਣ ਦੇ ਲਾਲੇ ਪੈਂਦੇ, ਵਧੀਆ ਪੰਘੂੜਾ ਲਿਆਓ ਬੱਚੇ ਵਾਸਤੇ, ਲਿਆਉਣਾ ਚਾਹੀਦਾ ਲਿਆਓ। ਲੇਕਿਨ ਭੈਣੋ, ਇੱਕ ਮੈਂ ਤੁਹਾਡੀ ਖਿਦਮਤ ਵਿੱਚ ਬੇਨਤੀ ਕਰਦਾ ਹਾਂ, ਇੱਕ ਵਿਦਵਾਨ ਦਾ ਬੜਾ ਪਿਆਰਾ ਲੇਖ ਹੈ, ਮੈਂ ਪੜ੍ਹ ਰਿਹਾ ਸੀਗਾ। ਸਾਡੇ ਬਜ਼ੁਰਗ ਇੱਕ ਕਹਾਵਤ ਕਹਿੰਦੇ ਨੇ, ਦੁੱਧਾਂ ਤੇ ਬੁੱਧਾਂ ਜਾਂਦੀਆਂ ਨੇ। ਤੁਸੀਂ ਗੋਦੀ ਵਿੱਚ ਬੱਚੇ ਨੂੰ ਪਾ ਕੇ ਜਿਵੇਂ ਦਾ ਸੀਰ ਚੁੰਘਾਓਗੀਆਂ, ਉਵੇਂ ਦਾ ਤੁਹਾਡਾ ਬੱਚਾ ਨਿਕਲੇਗਾ। ਤੁਸੀਂ ਕਹੋਗੇ ਕੀ ਸੀਰ ਡਿਫਰੈਂਟ ਹੁੰਦਾ ਕਿ ਮਾਂ ਦੇ ਦੁੱਧ ਵਿੱਚ ਫਰਕ ਹੁੰਦਾ? ਹੁੰਦਾ ਹੈ। ਜ਼ਮੀਨ ਤੇ ਅਸਮਾਨ ਦਾ ਫਰਕ ਹੁੰਦਾ ਹੈ। ਕੀ ਫਰਕ ਹੁੰਦਾ ਹੈ? ਪ੍ਰੈਕਟੀਕਲ ਕਰਕੇ ਵੇਖਿਓ। ਇੱਕ ਭੈਣ ਬੱਚੇ ਨੂੰ ਜਨਮ ਲਵੇ, ਗੋਦੀ ਵਿੱਚ ਬੱਚਾ ਪਾਇਆ ਹੋਵੇ ਤੇ ਪੁੱਤ ਨੂੰ ਦੁੱਧ ਦਿੰਦਿਆਂ ਦਿੰਦਿਆਂ ਫੇਸਬੁੱਕ ਚੋਂ ਨਿਕਲੇ ਹੀ ਨਾ, ਨਾਟਕ ਚੇਟਕ ਵੇਖੀ ਜਾਵੇ, ਗੰਦ ਪਿੱਲ ਵੇਖੀ ਜਾਵੇ, ਉਧਰੋਂ ਬੱਚਾ ਦੁੱਧ ਚੁੰਗਣ ਡਿਆ ਤੇ ਉਧਰੋਂ ਮਾਈ ਗੰਦ ਪਿੱਲ ਵੇਖਣ ਡਈ ਹੋਵੇ, ਉਹਦਾ ਪੁੱਤਰ ਕਦੇ ਨਵਾਬ ਕਪੂਰ ਸਿੰਘ ਨਹੀਂ ਬਣੇਗਾ। ਉਹਦਾ ਪੁੱਤਰ ਬੰਬੇ ਵਾਲਾ ਭਾਵੇਂ ਕੋਈ ਬਣ ਜਾਵੇ, ਬਾਂਦਰ ਟਪੂਸਰੀਆਂ ਮਾਰਨ ਵਾਲਾ, ਉਹਦਾ ਪੁੱਤਰ ਜਥੇਦਾਰ ਨਹੀਂ ਕਦੇ ਬਣੇਗਾ। ਇੱਕ ਮਾਂ ਹੈ ਜਿਹੜੀ ਆਪਣੇ ਪੁੱਤ ਨੂੰ ਦੁੱਧ ਚੁੰਘਾ ਰਹੀ ਹੈ ਤੇ ਮੂੰਹ ਵਿੱਚੋਂ ਆਵਾਜ਼ ਆਉਂਦੀ ਵਾਹਿਗੁਰੂ ਵਾਹਿਗੁਰੂ, ਉਹਦਾ ਬੱਚਾ ਨਵਾਬ ਕਪੂਰ ਸਿੰਘ ਬਣੇਗਾ। ਮੈਂ ਲਿਖ ਕੇ ਲੈ ਲਿਓ ਮੇਰੇ ਕੋਲ। ਪਰ ਉਹ ਮਾਂ ਰਵਾਇਤੀ ਨਾ ਹੋਵੇ, ਅੰਦਰੋਂ ਜੁੜੀ ਹੋਵੇ, ਅੰਦਰੋਂ ਭਿੱਜੀ ਹੋਵੇ। ਜਿਹੜੀ ਮਾਂ ਗੁਰਬਾਣੀ ਪੜ੍ਹ ਕੇ ਪੁੱਤਰ ਨੂੰ ਦੁੱਧ ਚੁੰਘਾਵੇਗੀ, ਜਿਹੜੀ ਮਾਂ ਨਿਤਨੇਮ ਕਰਦੀ ਵਾਹਿਗੁਰੂ ਵਾਹਿਗੁਰੂ ਕਰਦੀ ਪੁੱਤ ਨੂੰ ਦੁੱਧ ਚੁੰਘਾਵੇਗੀ, ਉਹਦਾ ਪੁੱਤਰ ਕੌਮ ਦਾ ਨਾਂ ਰੋਸ਼ਨ ਕਰ ਦੇਵੇਗਾ। ਦੁਨੀਆ ਤੇ ਪਤਾ ਲੱਗ ਜਾਵੇਗਾ ਕਿ ਇਹ ਮਾਂ ਨੇ ਪੁੱਤ ਨੂੰ ਪੈਦਾ ਦਿੱਤਾ, ਜਿਵੇਂ ਅੱਜ ਤੁਸੀਂ ਉਸ ਮਹਾਨ ਯੋਧੇ ਨੂੰ ਯਾਦ ਕਰ ਰਹੇ ਹੋ। ਹੁਣ ਸਤਿਕਾਰਯੋਗ ਖਾਲਸਾ ਨੇ ਜਦੋਂ ਨਵਾਬ ਕਪੂਰ ਸਿੰਘ ਜੀ ਦਾ ਜਨਮ ਹੋਇਆ ਨਾ, ਸਰਦਾਰ ਕਪੂਰ ਸਿੰਘ ਦਾ, ਤੇ ਬਾਪੂ ਨੇ ਕੀ ਲਿਆਣ ਕੇ ਦਿੱਤਾ? ਅੱਜ ਦਾ ਬਾਪੂ ਹੁੰਦਾ ਤੇ ਮਾਂ ਕਹਿੰਦੀ ਵੀ ਫੋਨ ਆ ਦੋ ਘਰ 'ਚ, ਇੱਕ ਤੇਰਾ ਤੇ ਇੱਕ ਮੇਰਾ, ਤੇ ਪੰਜਾਂ ਸਾਲਾਂ ਨੂੰ ਇਹਨੇ ਵੀ ਬੋਟੀਆਂ ਤੋੜ ਤੋੜ ਕੇ ਖਾਣੀਆਂ ਈ, ਹੁਣ ਥੋੜ੍ਹੇ ਜਿਹੇ ਸ਼ਾਰਟ ਹੋਇਆ ਕਿਉਂ ਨਾ ਆਈਫੋਨ ਲਿਆ ਦਈਏ। ਅੱਜ ਤੁਹਾਨੂੰ ਜਾਨ ਦੇ ਲਾਲੇ ਪਏ ਆ ਵੀ ਬੱਚਾ ਰੋਵੇ ਨਾ, ਫੋਨ ਲੈ ਕੇ ਦੇ ਦਿਓ। ਇਹਦੇ ਬਾਪੂ ਨੇ ਲਿਆਣ ਕੇ ਦਿੱਤਾ ਸੀ ਘੋੜਾ, ਇੱਕ ਰੱਖ ਕੇ ਦਿੱਤਾ ਉਸਤਾਦ, ਤੇ ਪੁੱਤ ਨੂੰ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਕਰਵਾਇਆ, ਸ਼ਸਤਰ ਵਿੱਦਿਆ ਵਿੱਚ ਨਿਪੁੰਨ। ਤੇ ਉਹ ਕਪੂਰ ਸਿੰਘ ਜਿਹੜਾ ਪਿੰਡ ਦੇ ਨੌਜਵਾਨ ਮੁੰਡੇ ਇਕੱਠੇ ਕਰਕੇ ਤੇ ਦੋ ਧੜੇ ਬਣਾ ਲੈਂਦਾ, ਦੋ ਧੜੇ ਰਵਾਇਤੀ ਲੜਾਈਆਂ ਲੜਦਾ, ਰਵਾਇਤੀ ਲੜਾਈਆਂ ਲੜਦਿਆਂ ਲੜਦਿਆਂ ਇਤਿਹਾਸਕਾਰ ਲਿਖਦੇ ਨੇ ਕਿ ਨਵਾਬ ਕਪੂਰ ਸਿੰਘ ਦੇ ਇੱਕ ਵਾਰੀ ਮੋਢੇ ਤੇ ਸ੍ਰੀ ਸਾਹਿਬ ਪਈ ਤੇ ਮੋਢੇ ਦੇ ਵਿੱਚ ਢਾਈ ਤੋਂ ਤਿੰਨ ਇੰਚੀ ਘਾਓ ਹੋ ਗਿਆ ਸੀ, ਤੇ ਵੈਦਾਂ ਨੇ ਵੀ ਕਹਿ ਦਿੱਤਾ ਸੀ ਕਿ ਬੱਚਾ ਬਚਣਾ ਨਹੀਂ, ਲੇਕਿਨ ਪਰਮਾਤਮਾ ਨੇ ਕਿਰਪਾ ਕੀਤੀ। ਮਾਂ ਨੇ ਪਤਾ ਕੀ ਅਰਦਾਸ ਬੇਨਤੀ ਕੀਤੀ, ਮਹਾਰਾਜ ਇਹ ਮੈਂ ਪੁੱਤ ਪੈਦਾ ਕੀਤਾ, ਸਹਿਜ ਪਾਠ ਕਰ ਕਰਕੇ ਪੁੱਤ ਪੈਦਾ ਕੀਤਾ, ਨਿਤਨੇਮ ਕਰ ਕਰਕੇ, ਤੇ ਮੈਂ ਅਰਦਾਸ ਕੀਤੀ ਸੀ ਸਤਿਗੁਰੂ ਜਦੋਂ ਜਵਾਨ ਹੋਇਆ ਕੌਮ ਦੀ ਝੋਲੀ 'ਚ ਪਾ ਦੇਣਾ, ਕੌਮ ਦੀ ਝੋਲੀ 'ਚ।
ਉਹ ਮਾਂ ਦਾ ਹੌਸਲਾ ਕਿੱਡਾ ਹੋਵੇਗਾ, ਉਹ ਬਾਪੂ ਕਿੱਡਾ ਨਿਡਰ ਹੋਵੇਗਾ। ਮੈਂ ਆਸਟ੍ਰੇਲੀਆ ਗਿਆ, ਮੇਰੇ ਪਿੰਡ ਦਾ ਵੀਰ ਆ ਮੱਸਾ ਸਿੰਘ ਮੈਨੂੰ ਘੁਮਾਉਣ ਫਿਰਾਉਣ ਵਾਸਤੇ ਲੈ ਗਿਆ। ਉੱਥੇ ਇੱਕ ਬੜਾ ਵੱਡਾ ਸ਼ੈੱਡ ਬਣਿਆ, ਸ਼ੈੱਡ ਦੇ ਵਿੱਚ ਇੱਕ ਤਲਾਬ ਬਣਿਆ। ਮੈਂ ਕਿਹਾ ਕਿ ਇਹ ਕੀ ਹੈ? ਕਹਿੰਦਾ ਇਹੋ ਤੇ ਤੈਨੂੰ ਵਿਖਾਉਣ ਲਿਆਇਆ। ਜਦੋਂ ਅਸੀਂ ਉਸ ਸ਼ੈੱਡ ਦੇ ਅੰਦਰ ਲੰਘੇ, ਅੰਗਰੇਜ਼ਣਾਂ ਆਪਣੇ ਨਿੱਕੇ ਨਿੱਕੇ ਬੱਚੇ ਲੈ ਕੇ ਖਲੋਤੀਆਂ ਔਰ ਉਹ ਇੱਕ ਟੀਚਰ ਆਵੇ, ਛੋਟਾ ਜਿਹਾ ਬੱਚਾ ਪਕੜੇ ਤੇ ਤਲਾਬ ਵਿੱਚ ਛੋਟਾ ਜਿਹਾ ਬੱਚਾ ਸੁੱਟ ਦਵੇ। ਕੋਈ ਚਾਰ ਸਾਲ ਦਾ ਬੱਚਾ ਹੋਵੇਗਾ, ਕੋਈ ਪੰਜ ਸਾਲ ਦਾ, ਕੋਈ ਸਾਢੇ ਤਿੰਨ ਸਾਲਾਂ ਦਾ ਬੱਚਾ ਹੋਵੇਗਾ। ਮੈਂ ਗਿਆਨੀ ਮੱਸਾ ਸਿੰਘ ਨੂੰ ਆਖਿਆ, ਮੈਂ ਉਹ ਕਹਿੰਦਾ ਕੁਝ ਸਮਝੇ? ਮੈਂ ਕਿਹਾ ਬਹੁਤ ਕੁਝ ਸਮਝਿਆ। ਉਹ ਕਹਿੰਦਾ ਕੀ ਸਮਝਿਆ? ਮੈਂ ਬੇਨਤੀ ਕੀਤੀ ਜਿਨ੍ਹਾਂ ਦੇ ਬੱਚਿਆਂ ਦੇ ਵਿੱਚੋਂ ਡਰ ਕੱਢ ਦਿੱਤਾ ਇਹਨਾਂ ਨੇ ਪੰਜਾਂ ਸੱਤਾਂ ਸਾਲਾਂ ਦੀ ਉਮਰ ਵਿੱਚ। ਸਾਡਾ ਤੇ ਕਿਤੇ ਮੀਂਹ ਪੈਂਦਾ ਹੋਵੇ ਨਾ, ਮੀਂਹ ਪੈਂਦਾ ਹੋਵੇ ਤੇ ਬੱਚਾ ਬਾਰਸ 'ਚ ਨਿਕਲ ਆਵੇ ਮੀਂਹ 'ਚ, ਤੇ ਮਾਂ ਅੰਦਰੋਂ ਕਹਿੰਦੀ ਬੇਟਾ ਅੰਦਰ ਆਗੇ ਆ ਜਾਓ ਨਹੀਂ ਤਾਂ ਸੀਂਢੀ ਲੱਗ ਜਾਏਗੀ। ਕੋਲਡ ਨੂੰ ਵੀ ਕਈ ਵਾਰੀ ਸੀਂਢੀ ਕਹਿ ਦਿੰਦੀ ਵੀ ਤੈਨੂੰ ਕਿਤੇ ਆ ਸੀਂਢ ਨਾ ਲੱਗ ਜਾਵੇ, ਤੈਨੂੰ ਕਿਤੇ ਕੋਲਡ ਨਾ ਹੋ ਜਾਵੇ। ਉਹ ਜਿਨ੍ਹਾਂ ਦੀਆਂ ਮਾਵਾਂ ਬਾਰਿਸ਼ ਤੋਂ ਪੁੱਤਾਂ ਨੂੰ ਬਚਾਉਂਦੀਆਂ ਹੋਣ, ਉਹਨਾਂ ਦੇ ਪੁੱਤ ਕਦੇ ਸਾਗਰਾਂ ਦੇ ਦਰਿਆਵਾਂ ਦੇ ਵਹਿਣ ਨਹੀਂ ਬਦਲ ਸਕਦੇ। ਉਹ ਛੋਟੇ ਛੋਟੇ ਬੱਚੇ, ਕੋਈ ਪੰਜ ਸਾਲ ਦਾ ਸੁੱਟਿਆ ਜਾਂਦਾ ਤਲਾਬ ਵਿੱਚ, ਕੋਈ ਛੇ ਸਾਲ ਦਾ ਸੁੱਟਿਆ ਜਾਂਦਾ। ਅੱਜ ਵੀ ਤੁਸੀਂ ਕਿਤੇ ਫੋਰਨ ਕੰਟਰੀ ਵਿੱਚ ਜਾਓ, ਅੱਜ ਵੀ ਅੰਗਰੇਜ਼ਾਂ ਦੇ ਬੱਚੇ ਸਮੁੰਦਰ ਦੇ ਅੱਧ ਤੱਕ ਚਲੇ ਜਾਂਦੇ ਨੇ, ਸਮੁੰਦਰ ਦੇ ਅੱਧ ਤੱਕ। ਸਾਡੇ ਵਾਲੇ ਆੜ ਟੱਪਣ ਤੋਂ ਡਰੀ ਜਾਣ ਡਏ ਆ, ਕਿਤੇ ਡਿੱਗ ਨਾ ਪਈਏ, ਗੋਤਾ ਨਾ ਆ ਜੇ ਕਿਤੇ। ਉਹ ਕਿਹੋ ਜਿਹੀਆਂ ਮਾਵਾਂ ਸਨ ਭੈਣੋ, ਜਿੰਨੇ ਬੱਚੇ ਤੁਸੀਂ ਆਪਣੇ ਸੋਹਲ ਕਰ ਦਿੱਤੇ ਆ ਨਾ, ਇਹ ਹੋ ਸਕਦਾ ਕੌਮ ਦੀ ਵਿਗੜੀ ਨਾ ਸਵਾਰਦੇ ਹੋਣ। ਏਸੀ ਚੋਂ ਅਸੀਂ ਨਹੀਂ ਬੱਚਾ ਨਿਕਲ ਦੇਣਾ। ਜੇ ਸਕੂਲੇ ਨਾ ਕਿਤੇ ਇੱਕ ਦਿਨ ਜਨਰੇਟਰ ਚੱਲੇ ਤੇ ਤਾਂ ਪਿੱਛੇ ਭੱਜ ਜਾਂਦੇ, ਅੱਜ ਪੱਖਾ ਨਹੀਂ ਚੱਲਿਆ ਸਾਡਾ ਬੱਚਾ ਕਹਿੰਦਾ ਸੀਗਾ। ਉਹ ਮਹਾਨ ਸਤਿਕਾਰਯੋਗ ਸਰਦਾਰ ਦਲੀਪ ਸਿੰਘ, ਜਿਨੇ ਆਪਣੇ ਪੁੱਤ ਨੂੰ ਯੋਧਾ ਪੁੱਤ ਬਣਾਉਣ ਵਾਸਤੇ ਉਹਦੇ ਤੇ ਖਰਚ ਕੀਤਾ ਖਰਚ, ਉਹਨੂੰ ਨਿਪੁੰਨ ਯੋਧਾ ਬਣਾਇਆ, ਨਿਪੁੰਨ। ਉਹ ਮਹਾਨ ਸ਼ਖਸੀਅਤ ਜਿਹਦੀ ਯਾਦ ਅੰਦਰੋਂ ਜੁੜ ਬੈਠੇ ਹੋ। ਤੇ ਜਿੱਦਣ ਬਾਬਾ ਤਾਰਾ ਸਿੰਘ ਦੀ ਸ਼ਹਾਦਤ ਹੋਈ, ਉਦਣ ਸਰਦਾਰ ਕਪੂਰ ਸਿੰਘ ਦਾ ਦਿਲ ਪਾਟ ਕੇ ਮੂੰਹ ਨੂੰ ਆ ਗਿਆ ਸੀਗਾ। ਇਹੋ ਕੁਝ ਹੁੰਦਾ ਜਵਾਨ ਮੇਰੇ ਵੀਰ ਤੋਂ ਬੇਨਤੀ ਕਰ ਰਿਹਾ, ਜਦੋਂ ਬਾਬਾ ਤਾਰਾ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ ਤੇ ਕਪੂਰ ਸਿੰਘ ਦਾ ਦਿਲ ਪਾਟ ਕੇ ਮੂੰਹ ਨੂੰ ਆ ਜਾਂਦਾ, ਰਿਸ਼ਤੇਦਾਰੀ ਛੱਡ ਦਿੰਦਾ, ਆਪਣੀਆਂ ਰਿਸ਼ਤੇਦਾਰੀਆਂ, ਆਪਣਾ ਘਰ ਘਰ ਘਾਟ ਛੱਡ ਦਿੰਦਾ। ਸਰਦਾਰ ਕਪੂਰ ਸਿੰਘ ਤੇ ਜਾਂਦਾ ਕਿੱਥੇ? ਉਹਨੂੰ ਕਹਿੰਦੇ ਚਕਰੈਲ ਜਥਾ। ਕਹਿਣ ਤੋਂ ਭਾਵ ਜਿਹੜੇ ਘਰਾਂ 'ਚ ਨਹੀਂ ਟਿਕਦੇ, ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਨੇ, ਜਿਹੜੇ ਜੰਗਲਾਂ 'ਚ ਰਹਿੰਦੇ ਨੇ। ਇੱਕ ਦਿਨ ਨਾ ਕਪੂਰ ਸਿੰਘ ਨੇ ਇੱਕ ਦੇਗ ਦੇ ਵਿੱਚ ਘਾਹ ਪਾਇਆ, ਕੁਝ ਇਤਿਹਾਸਕਾਰ ਕਹਿੰਦੇ ਮੋਥਰੇ ਦਾ, ਕੁਝ ਦੂਜਾ ਘਾਹ ਪਾ ਕੇ ਨਾ, ਤੇ ਜਦੋਂ ਬਣਾਇਆ ਤੇ ਸਿੱਖਾਂ ਨੇ ਆਖਿਆ ਇਸ ਭਾਜਾ ਕਾਹਦਾ ਬਣਿਆ? ਉਥੇ ਨਵਾਬ ਕਪੂਰ ਸਿੰਘ ਨੇ ਆਖਿਆ ਇਹਨੂੰ ਸਬਜ਼ ਪਲਾਓ ਕਹਿੰਦੇ ਨੇ, ਸਬਜ਼ ਪਲਾਓ। ਮੈਂ ਤੇ ਹੈਰਾਨ ਰਹਿ ਜਾਂਦਾ। ਕੱਲ ਮੈਂ ਪੜ੍ਹ ਰਿਹਾ ਸੀ, ਇੱਕ ਦਿਨ ਦੇ ਵਿੱਚ, ਇੱਕ ਦਿਨ 'ਚ ਨਵਾਬ ਕਪੂਰ ਸਿੰਘ ਨੇ ਇੱਕ ਸੌ ਬਵੰਜਾ ਬੋਲੇ ਬਣਾਏ, ਇੱਕ ਸੌ ਬਵੰਜਾ ਬੋਲੇ। ਉਹ ਬੋਲੇ ਕਿਤੇ ਅੱਜ ਵੀ ਬੋਲੇ ਜਾਣ, ਮਾੜੇ ਮੋਟੇ ਬੰਦੇ ਨੂੰ ਊਂ ਅਟੈਕ ਹੋ ਜਾਂਦਾ ਊਂ ਹੀ।
ਕਿਹੋ ਕਿਹੋ ਜੇ ਬੋਲੇ ਸਨ। ਜੇ ਕੋਈ ਚਣੇ ਚੱਬਣ ਡਿਆ ਤੇ ਲਾਗੋਂ ਆਵਾਜ਼ ਦੇ ਕੇ ਕਹਿੰਦਾ ਕੀ ਖਾ ਰਹੇ ਹੋ? ਕਹਿੰਦਾ ਖਾਲਸਾ ਬਦਾਮ ਚੱਬਣ ਡਿਆ। ਘਾਹ ਦੀ ਸਬਜ਼ੀ ਬਣਾ ਕੇ ਜੇ ਪਰੋਸੀ ਜਾਂਦੀ ਹੈ, ਅੱਜ ਕੀ ਬਣਾਇਆ? ਕਹਿੰਦੇ ਸਬਜ਼ ਪੁਲਾਓ ਬਣਾਇਆ। ਤੇ ਜਿਨ੍ਹਾਂ ਦੇ ਬੋਲੇ ਇੱਕ ਬੰਦਾ ਉਤਰਿਆ, ਇੱਕ ਨੇ ਆਖਿਆ ਜੀ ਉਹ ਫਲਾਨਾ ਇੱਕ ਸਿੰਘ ਤੁਰਿਆ ਆਉਂਦਾ। ਨਵਾਬ ਕਪੂਰ ਸਿੰਘ ਨੇ ਆਖਿਆ ਅੱਜ ਤੋਂ ਬਾਅਦ ਇੱਕ ਨੂੰ ਇੱਕ ਨਹੀਂ ਕਹਿਣਾ, ਇੱਕ ਨੂੰ ਸਵਾ ਲੱਖ ਕਹਿਣਾ, ਸਵਾ ਲੱਖ। ਦੋ ਉਤਰੇ ਤੇ ਢਾਈ ਲੱਖ। ਐਵੇਂ ਥੋੜਾ ਦੁਸ਼ਮਣ ਜੂਆਂ ਛੱਡ ਜਾਂਦਾ ਸੀਗਾ। ਇੱਕ ਜਦੋਂ ਆਣ ਕੇ ਸਿੰਘ ਖਲੋਂਦਾ ਸੀਗਾ ਤੇ ਦਰਬਾਰਾ ਸਿੰਘ ਪੁੱਛਦਾ ਸੀ ਕਪੂਰ ਸਿੰਘ ਜੀ ਕਿੰਨੇ ਬੰਦੇ ਨੇ? ਤੇ ਸਰਦਾਰ ਕਪੂਰ ਸਿੰਘ ਕਹਿੰਦਾ ਸੀ ਸਵਾ ਲੱਖ ਫੌਜ ਉਤਰੀ ਹੋਈ ਹੈ। ਤੇ ਲਾਗੇ ਖਲੋਤਾ ਜਰਵਾਣਾ ਡਰ ਕੇ ਭੱਜ ਜਾਂਦਾ ਸੀਗਾ, ਜਿੱਥੇ ਮਿੰਟ ਮਿੰਟ ਬਾਅਦ ਸਵਾ ਸਵਾ ਲੱਖ ਬੰਦਾ ਉਤਰਨ ਡਿਆ, ਉੱਥੇ ਸਾਡਾ ਹਸ਼ਰ ਕੀ ਕਰੇਗਾ। ਇਹ ਵੀ ਦੇਣ ਹੈ ਨਵਾਬ ਕਪੂਰ ਸਿੰਘ। ਬਾਅਦ ਉੱਠਿਆ ਜ਼ਕਰੀਆ ਖਾਨ ਦੇ ਰੂਪ ਵਿੱਚ, ਦੂਜੇ ਬੰਨੇ ਉੱਠਿਆ ਆ ਦਿੱਲੀ ਇੱਕ ਬਾਦਸ਼ਾਹ ਬੈਠਾ ਹੋਇਆ ਜਿਹਨੂੰ ਇਤਿਹਾਸ ਦੇ ਪੱਤਰਿਆਂ ਤੇ ਕਹਿੰਦੇ ਮੁਹੰਮਦ ਸ਼ਾਹ ਰੰਗੀਲਾ। ਵੈਸੇ ਉਹਦਾ ਨਾਂ ਸੀ ਮੁਹੰਮਦ ਸ਼ਾਹ ਰੰਗੀਲਾ, ਉਹਦਾ ਨਾਂ ਨਹੀਂ ਸੀ ਰੰਗੀਲਾ। ਮੁੜ ਕੇ ਕੁਝ ਬੰਦਿਆਂ ਨੇ ਦਿੱਤੀਆਂ, ਉਹਦੀਆਂ ਕਰਤੂਤਾਂ ਬੜੀਆਂ ਮਾੜੀਆਂ ਸੀ। ਉਹਨੇ ਇੱਕ ਬਹੁਤ ਵੱਡਾ ਮਹੱਲ ਵਿੱਚ ਕਮਰਾ ਬਣਾਇਆ, ਉਹਦੇ ਵਿੱਚ ਗੋਲ ਸਰਾਣੇ ਥੱਲੇ ਵਿਛਾਈ। ਉਹਨੇ ਹੁਕਮ ਕੀਤਾ ਸੀਗਾ ਭਈ ਆਹ ਜਿਹੜੀ ਸੁਰਾਹੀ ਪਈ ਹੈ ਇਹਦੇ ਵਿੱਚ ਚੌਵੀ ਘੰਟੇ ਸ਼ਰਾਬ ਰਹਿਣੀ ਚਾਹੀਦੀ ਹੈ। ਬੀਬੀ ਚੌਵੀ ਘੰਟੇ ਨੱਚਦੀ ਹੋਵੇ, ਇੱਕ ਨੱਚਦੀ ਥੱਕ ਜਾਵੇ ਉਹਨੂੰ ਭੇਜ ਦਿਓ, ਦੂਜੀ ਲੈ ਆਓ, ਦੂਜੀ ਨੱਚਦੀ ਭੇਜ ਦਿਓ, ਤੀਜੀ ਲੈ ਆਓ, ਚੌਥੀ ਲੈ ਆਓ। ਜਿਹੜੇ ਦੇਸ਼ ਦੇ ਬਾਦਸ਼ਾਹ ਮਾਫੀ ਦੇ ਦਿਆ ਜੇ ਰਾਤ ਕੰਜਰੀਆਂ ਦੇ ਨਾਚ ਵੇਂਦੇ ਹੋਣ, ਉਹਨਾਂ ਦਾ ਰਾਜ ਭਾਗ ਬਹੁਤਾ ਚਿਰ ਨਹੀਂ ਰਹਿੰਦਾ ਹੁੰਦਾ। ਹੁਣ ਮੇਰੇ ਮੂੰਹੋਂ ਨਾ ਹੀ ਕਢਾਓ, ਸਿਆਣੇ ਜੇ ਤੁਸੀਂ। ਕਿਸੇ ਨੇ ਕਬੱਡੀ ਦੇ ਨਾਂ ਤੇ ਨਾਚ ਵੇਖਿਆ, ਕਿਸੇ ਨੇ ਕਿਸੇ ਤਰ੍ਹਾਂ ਨਾਚ ਵੇਖਿਆ। ਉਹ ਜਿਹੜੀ ਕੌਮ ਦੇ ਆਗੂ ਰਾਤ ਨਾਚ ਵੇਂਦੇ ਹੋਣ, ਉਹਨਾਂ ਕੌਮਾਂ ਦੇ ਆਗੂਆਂ ਦੇ ਰਾਜ ਭਾਗ ਰਸਾਤਲ ਦੇ ਡੂੰਘੇ ਟੋਏ ਵਿੱਚ ਡਿੱਗ ਕੇ ਆਪਣਾ ਦਮ ਤੋੜ ਦਿੰਦੇ ਨੇ। ਹੁਣ ਕੌਮ ਦਾ ਜਥੇਦਾਰ ਹੈ ਦਰਬਾਰਾ ਸਿੰਘ, ਉਹਦੀ ਰਹਿਨਮਾਈ ਹੇਠ ਨਵਾਬ ਕਪੂਰ ਸਿੰਘ ਤੇ ਨਵਾਬ ਕਪੂਰ ਸਿੰਘ ਤੇ ਦਾਨ ਸਿੰਘ ਦੋਨਾਂ ਭਰਾਵਾਂ ਨੇ ਭਾਈ ਮਨੀ ਸਿੰਘ ਦੇ ਪਾਸੋਂ ਅੰਮ੍ਰਿਤ ਪਾਨ ਕੀਤਾ ਸੀ। ਭਾਈ ਮਨੀ ਸਿੰਘ ਦੇ ਪਾਸੋਂ ਜਦੋਂ ਤੱਤ ਖਾਲਸਾ ਤੇ ਬੰਦੇ ਹੀ ਖਾਲਸਾ ਆਪਸ ਵਿੱਚ ਲੜ ਪਿਆ, ਉਦੋਂ ਮਾਤਾ ਸੁੰਦਰੀ ਜੀ ਨੇ ਭਾਈ ਮਨੀ ਸਿੰਘ ਨੂੰ ਅੰਮ੍ਰਿਤਸਰ ਭੇਜਿਆ। ਇਧਰੋਂ ਭਾਈ ਦਲੀਪ ਸਿੰਘ ਆਪਣੇ ਦੋਵਾਂ ਪੁੱਤਾਂ ਨੂੰ ਜਾ ਕੇ ਭਾਈ ਮਨੀ ਸਿੰਘ ਦੇ ਪੈਰਾਂ 'ਚ ਬਿਠਾ ਦਿੱਤਾ। ਸਿੰਘ ਸਾਹਿਬ ਕਿਰਪਾ ਕਰਕੇ ਇਹਨਾਂ ਦੋਵਾਂ ਮੇਰੇ ਪੁੱਤਰਾਂ ਨੂੰ ਅੰਮ੍ਰਿਤ ਤੁਸੀਂ ਪਾਨ ਕਰਵਾਓ। ਅੰਮ੍ਰਿਤ ਪਾਨ ਭਾਈ ਮਨੀ ਸਿੰਘ ਨੇ ਕਰਵਾਇਆ ਸੀ। ਖੈਰ ਹੁਣ ਸਤਿਕਾਰਯੋਗ ਖਾਲਸਾ ਜੀ, ਲਾਹੌਰ ਦੇ ਵਿੱਚੋਂ ਅੱਤਵਾਦ ਉੱਠਿਆ, ਦਿੱਲੀ 'ਚ ਉੱਠਿਆ ਪਿਆ ਆਣ ਕੇ ਪੰਜਾਬ ਤੇ ਮਾਵਾਂ ਦੇ ਪੁੱਤ ਲੱਗੇ ਵਿਚਾਰੀਆਂ ਦੇ ਸ਼ਹੀਦ ਹੋਣ, ਘਰ ਘਾਟ ਉਜਾੜੇ ਜਾਣ ਲੱਗੇ। ਤੇ ਕਪੂਰ ਸਿੰਘ ਨੇ ਆਖਿਆ, ਕਹਿਣ ਲੱਗੇ ਬਾਬਾ ਜੀ ਦਰਬਾਰਾ ਸਿੰਘ ਨੂੰ ਛੀਂਬਿਆਂ ਦਾ ਮੁੰਡਾ, ਛੀਂਬਿਆਂ ਦਾ ਮੁੰਡਾ। ਸਤਿਕਾਰਯੋਗ ਬਾਬਾ ਦਰਬਾਰਾ ਸਿੰਘ ਕੌਮ ਦਾ ਜਥੇਦਾਰ। ਦਰਬਾਰਾ ਸਿੰਘ ਨੇ ਆਖਿਆ ਕਪੂਰ ਸਿਆਂ ਕੌਮ ਕਿਵੇਂ ਬਚੇ? ਤੇ ਕਪੂਰ ਸਿੰਘ ਨੇ ਆਖਿਆ ਆਗਿਆ ਦੇ ਦਿਓ, ਕੌਮ ਬਚਾ ਦਿੰਨੇ। ਦਰਬਾਰਾ ਸਿੰਘ ਨੇ ਆਖਿਆ ਤੈਨੂੰ ਖੁੱਲੀ ਆਗਿਆ।
ਕਪੂਰ ਸਿੰਘ ਨੇ ਆਖਿਆ, ਕਹਿਣ ਲੱਗੇ ਜੇ ਖੁੱਲੀ ਆ ਗਿਆ ਤੇ ਗੁਰੂ ਰਾਮਦਾਸ ਦੇ ਘਰ ਵਿੱਚ ਖਲੋ ਕੇ ਪਰਨ ਕਰਦਾ, ਲਾਹੌਰ, ਮੁਲਤਾਨ, ਕਸੂਰ, ਕਸ਼ਮੀਰ, ਜੰਮੂ, ਉਹ ਜਮਰੌਦ, ਪੇਸ਼ਾਵਰ, ਇਥੋਂ ਦਾ ਧਨ ਦੌਲਤ ਦਿੱਲੀ ਨਹੀਂ ਪੰਥ ਜਾਣ ਦਵੇਗਾ। ਚਾਰ ਲੱਖ ਰੁਪਈਆ ਮੁਲਤਾਨ ਤੋਂ ਚੱਲਿਆ, ਪਹਿਲੋਂ ਲਾਹੌਰ ਤੇ ਮੁੜ ਕੇ ਜਾਣਾ ਦਿੱਲੀ। ਉਹ ਨਵਾਬ ਕਪੂਰ ਸਿੰਘ ਨੇ ਉਹਨੂੰ ਛਾਪਾ ਮਾਰਿਆ ਤੇ ਲੁੱਟਿਆ। ਇਸ ਤਰ੍ਹਾਂ ਕਰਦਿਆਂ ਕਰਦਿਆਂ ਦਿੱਲੀ ਦੇ ਖਜ਼ਾਨੇ ਲੱਗੇ ਖਾਲੀ ਹੋਣ। ਹੁਣ ਖਾਲਸਾ ਕਿਹੋ ਜਿਹਾ, ਨੋਟ ਕਰਿਓ ਕਿਹੋ ਜਿਹਾ ਖਾਲਸਾ। ਇੱਕ ਬੰਦੇ ਨੇ ਕਸ਼ਮੀਰ ਤੋਂ ਪਸ਼ਮੀਨੇ ਦੇ ਸ਼ਾਲ ਖਰੀਦੇ, ਅਖਰੋਟ, ਬਦਾਮ, ਸੌਗੀ ਇਤਿਆਦਿਕ ਮਹਿੰਗੇ ਤੋਂ ਮਹਿੰਗਾ ਰੇਸ਼ਮ। ਉਹ ਜਦੋਂ ਪੰਡਾਂ ਬੰਨ ਕੇ ਲੱਖਾਂ ਰੁਪਈਆਂ ਦਾ ਸਮਾਨ ਗੱਡੇ ਤੇ ਲੱਦ ਕੇ ਤੁਰਿਆ, ਸਤਿਕਾਰ ਜੋ ਖਾਲਸਾ ਜੀ, ਉਹਦਾ ਨਾਂ ਹੈ ਪ੍ਰਤਾਪ ਚੰਦ, ਜਿਹੜਾ ਬਿਜ਼ਨਸਮੈਨ ਆ, ਲੱਖਾਂ ਰੁਪਈਆਂ ਦਾ ਬਿਜ਼ਨਸ ਆ ਉਹਦਾ। ਉਹ ਹਰਗੋਬਿੰਦਪੁਰੇ ਦੇ ਲਾਗੇ ਕਪੂਰ ਸਿੰਘ ਨੇ ਘੇਰ ਕੇ ਤੇ ਲੁੱਟਿਆ। ਉਹ ਜਦੋਂ ਲੁੱਟਿਆ ਨਾ ਤੇ ਪ੍ਰਤਾਪ ਚੰਦ ਵਿਚਾਰਾ ਸੱਟਾਂ ਖਾ ਕੇ ਕਿਤੇ ਜਾ ਕੇ ਲੁੱਕ ਕੇ ਬਹਿ ਗਿਆ। ਉਹਦੇ ਪੰਜ ਸੱਤ ਬੰਦੇ ਗ੍ਰਿਫਤਾਰ ਕਰ ਲਏ ਨਾਲ ਕਪੂਰ ਸਿੰਘ ਨੇ। ਉਹਨਾਂ ਪੰਜਾਂ ਸੱਤਾਂ ਬੰਦਿਆਂ ਨੇ ਆਖਿਆ, ਬਾਬਾ ਤੁਸੀਂ ਬੜੀ ਮਾੜੀ ਕੀਤੀ। ਕਪੂਰ ਸਿੰਘ ਨੇ ਆਖਿਆ, ਕੀ ਮਾੜੀ ਕੀਤੀ ਆ? ਉਹ ਕਹਿੰਦੇ ਜਿਹੜਾ ਤੁਸੀਂ ਮਾਲ ਵਿਚਾਰੇ ਦਾ ਲੁੱਟਿਆ ਉਹਦੇ ਤੇ ਸਿਰ ਤੋਂ ਕਰਜ਼ਾ ਨਹੀਂ ਲੱਥਣਾ, ਉਹ ਤੇ ਪਤਾ ਨਹੀਂ ਕਦੋਂ ਵਿਚਾਰਾ ਫਾਹ ਲੈ ਕੇ ਮਰ ਜਾਵੇ। ਉਹ ਮਰ ਗਿਆ ਤੇ ਬਾਬਾ ਉਹਦਾ ਪਰਿਵਾਰ ਵੀ ਮਰ ਜਾਵੇਗਾ। ਇਹ ਤੇ ਵਿਚਾਰਾ ਬਿਜ਼ਨਸਮੈਨ ਆ, ਇਹ ਤੇ ਰੇਸ਼ਮ ਦਿੱਲੀ ਵੇਚਦਾ, ਇਹ ਰੇਸ਼ਮ ਮਥੁਰਾ ਵੇਚਦਾ, ਇਹ ਰੇਸ਼ਮ ਬੱਲਬਗੜ੍ਹ ਜਾ ਕੇ ਵੇਚਦਾ, ਇਹ ਰੇਸ਼ਮ ਜਾ ਕੇ ਬਾਬਾ ਦਿੱਲੀ ਦੇ ਪਰਗਣੇ ਦੇ ਲਾਗੇ ਬੰਨੇ ਵੇਚ ਕੇ ਵਿਚਾਰਾ ਗੁਜ਼ਾਰਾ ਕਰਦਾ ਹੈ। ਨਵਾਬ ਕਪੂਰ ਸਿੰਘ ਨੇ ਤੁਹਾਡੇ ਵਰਗੇ ਸਿੱਖਾਂ ਨੂੰ ਆਵਾਜ਼ ਮਾਰ ਕੇ ਆਖਿਆ ਵੀ ਇੱਧਰ ਆਓ, ਕਿਸੇ ਨੇ ਵਿੱਚੋਂ ਛੌਲ ਤੇ ਨਹੀਂ ਕੱਢਿਆ? ਜੀ ਨਹੀਂ ਕੱਢਿਆ। ਕਿਸੇ ਨੇ ਕੋਈ ਉਹਦੀ ਚੀਜ਼ ਤੇ ਨਹੀਂ ਆਸੇ-ਪਾਸੇ ਕੀਤੀ? ਨਹੀਂ ਕੱਢੀ। ਕਪੂਰ ਸਿੰਘ ਨੇ ਆਖਿਆ, ਕਹਿਣ ਲੱਗਾ ਪੰਜ ਸਿੰਘ ਘੋੜਿਆਂ ਤੇ ਬਹਿ ਜਾਓ, ਜਦੋਂ ਤੱਕ ਪ੍ਰਤਾਪ ਚੰਦ ਬਿਜ਼ਨਸਮੈਨ ਤੁਹਾਨੂੰ ਨਾ ਲੱਗੇ ਉਦੋਂ ਤੱਕ ਮੇਰੇ ਡੇਰੇ ਨਹੀਂ ਆਉਣਾ। ਉਹਨਾਂ ਪੰਜਾਂ ਨੇ ਪ੍ਰਤਾਪ ਚੰਦ ਲੱਭ ਕੇ ਲਿਆਂਦਾ। ਨੋਟ ਕਰਿਓ, ਇਤਿਹਾਸਕਾਰ ਕਹਿੰਦਾ ਨਵਾਬ ਕਪੂਰ ਸਿੰਘ ਨੇ ਉਹਦੇ ਜ਼ਖਮਾਂ ਤੇ ਆਪ ਪੱਟੀਆਂ ਬੱਧੀਆਂ ਸੀ, ਆਪ ਪੱਟੀਆਂ, ਉਹਦੇ ਗੱਡਿਆਂ ਤੇ ਸਾਰਾ ਸਮਾਨ ਲਦਵਾਇਆ। ਬਸ ਸਰਦਾਰ ਕਪੂਰ ਸਿੰਘ ਨੇ ਆਖਿਆ, ਕਹਿੰਦੇ ਵੀ ਸਾਡੇ ਕੋਲੋਂ ਗਲਤੀ ਹੋ ਗਈ ਹੈ, ਲੁੱਟਣਾ ਸੀ ਸੀ ਦਿੱਲੀ ਦਾ ਖਜ਼ਾਨਾ, ਲਾਹੌਰ ਤੋਂ ਜਾਂਦਾ ਹੋਇਆ ਦਿੱਲੀ ਨੂੰ ਲੁੱਟਣਾ ਸੀ, ਉਹ ਲੁੱਟਿਆ ਸੀ ਤੁਹਾਨੂੰ, ਸਾਡੇ ਕੋਲੋਂ ਹੋਈ ਆ ਵਿਗਿਆ ਦੀ, ਪੰਥ ਤੁਹਾਡੇ ਕੋਲ ਉਸ ਚੀਜ਼ ਦੀ ਖਿਮਾ ਜਾਚਨਾ ਕਰਦਾ। ਇਹ ਹੈ ਸਾਡਾ ਕਰੈਕਟਰ। ਹੁਣ ਸਨਮਾਨ ਜੋ ਖਾਲਸਾ ਜੀ, ਉੱਥੇ ਪ੍ਰਤਾਪ ਚੰਦ ਨੇ ਖਲੋ ਕੇ ਪਤਾ ਕੀ ਕਿਹਾ ਸੀ? ਉਹ ਕਹਿੰਦਾ ਗੁਰੂ ਕਲਗੀਧਰ ਮਹਾਰਾਜ ਤੇਰੇ ਪੰਥ ਦੇ ਪਰਤਾਏ ਪੜਿਆ ਤੇ ਸੁਣਿਆ, ਅੱਜ ਪ੍ਰਤੱਖ ਰੂਪ ਵਿੱਚ ਜਦੋਂ ਇਹਨਾਂ ਦੇ ਦਰਸ਼ਨ ਕੀਤੇ ਕਲਗੀਆਂ ਵਾਲਿਆ, ਇਹਨਾਂ ਦੇ ਵਿੱਚੋਂ ਮੈਨੂੰ ਤੇਰੇ ਦਰਸ਼ਨ ਹੋਏ। ਵਾਕਿਆ ਜਿਹੋ ਜਿਹਾ ਪੰਥ ਸੁਣਿਆ ਸੀ ਤੂੰ ਉਹੋ ਜਿਹਾ ਸਾਜ ਕੇ ਗਿਆ।
ਹੁਣ ਜਦੋਂ ਪੰਜਾਬ ਦੀ ਧਰਤੀ ਤੋਂ ਕੋਈ ਖਜ਼ਾਨਾ ਲੰਘਦਾ ਨਹੀਂ, ਫਿਰ ਦੋ ਲੱਖ ਰੁਪਏ ਦਾ ਇੱਕ ਹੋਰ ਖਜ਼ਾਨਾ, ਜਿਹਨੂੰ ਅੱਜ ਆਪਾਂ ਕਹਿੰਦੇ ਕਿਲਾ ਕਵੀ ਸੰਤੋਖ ਸਿੰਘ ਨੂਰਦੀਨ ਦੀ ਸਰਾਂ। ਵਿਉਂਤਬੰਦੀ ਕਿੱਡੀ ਵੱਡੀ ਸੀਗੀ ਸਰਦਾਰ ਕਪੂਰ ਸਿੰਘ ਦੀ। ਇੱਕ ਜਥਾ ਲੜਨ ਵਾਸਤੇ ਰੱਖਿਆ, ਉਹਨਾਂ ਨੂੰ ਆਖਿਆ ਜਦੋਂ ਲੜੋ, ਲੜਦਿਆਂ ਲੜਦਿਆਂ ਤੁਸੀਂ ਭੱਜ ਆਇਓ। ਉਹਦੇ ਪਿੱਛੇ ਇੱਕ ਜਥਾ ਰੱਖਿਆ ਲੁਕੋ ਕੇ, ਜਦੋਂ ਇਹ ਭੱਜਣ ਪਿੱਛੋਂ ਤੁਸੀਂ ਸਾਰਾ ਖਜ਼ਾਨਾ ਲੁੱਟ ਲੈਣਾ ਹੈ। ਉਹ ਲੜਦੇ ਲੜਦੇ ਭੱਜ ਉੱਠੇ, ਪਿੱਛੇ ਪਿਆ ਖਜ਼ਾਨਾ ਨਵਾਬ ਕਪੂਰ ਸਿੰਘ ਦੀ ਫੌਜ ਨੇ ਲੁੱਟਿਆ। ਇੱਕ ਨਹੀਂ, ਦੋ ਨਹੀਂ, ਸੈਂਕੜੇ ਦਿੱਲੀ ਨੂੰ ਜਾਂਦੇ ਖਜ਼ਾਨੇ ਨਵਾਬ ਕਪੂਰ ਸਿੰਘ ਦੀ ਫੌਜ ਨੇ ਲੁੱਟੇ। ਫਿਰ ਸਨਮਾਨਯੋਗ ਖਾਲਸਾ ਜੀ, ਮੁਹੰਮਦ ਸ਼ਾਹ ਰੰਗੀਲੇ ਨੇ ਇੱਕ ਪੱਤਰਕਾ ਭੇਜੀ ਤੇ ਨਾਲ ਭੇਜੀ ਰੋਹੇਲਿਆਂ ਦੀ ਫੌਜ ਕਿ ਜ਼ਕਰੀਆ ਖਾਨ ਨੂੰ ਕਹੋ ਕਈ ਸਾਲ ਹੋ ਚੱਲੇ ਨੇ ਦਿੱਲੀ ਦੀ ਧਰਤੀ ਤੇ ਤੇਰੀ ਮਾਇਆ ਨਹੀਂ ਪਹੁੰਚੀ, ਧਨ ਦੌਲਤ ਨਹੀਂ ਪਹੁੰਚਿਆ, ਖਜ਼ਾਨਾ ਨਹੀਂ ਪਹੁੰਚਿਆ, ਮਾਮਲਾ ਨਹੀਂ ਪਹੁੰਚਿਆ। ਜੇ ਛੇ ਮਹੀਨਿਆਂ ਦੇ ਵਿੱਚ ਵਿੱਚ ਕਸ਼ਮੀਰ, ਮੁਲਤਾਨ, ਪਿਸ਼ਾਵਰ, ਜਮਰੌਦ, ਜੰਮੂ, ਲਾਹੌਰ, ਕਲਾਨੌਰ, ਫਿਲੌਰ, ਜਲੰਧਰ ਇਹਨਾਂ ਦੇ ਖਜ਼ਾਨੇ ਦਿੱਲੀ ਨਾ ਪਹੁੰਚੇ ਤੇ ਤੇਰੀਆਂ ਤਿੰਨ ਸੌ ਤੋਂ ਵੱਧ ਹੱਡੀਆਂ ਤੋੜ ਕੇ ਤੇਰੀਆਂ ਹੱਡੀਆਂ ਚੋਂ ਖਜ਼ਾਨੇ ਕੱਢਾਂਗਾ। ਉਹਨੇ ਆਖਿਆ ਜਦੋਂ ਤੱਕ ਖਜ਼ਾਨੇ ਨਾ ਪਹੁੰਚਣ, ਰੋਹਲੇ ਫੌਜ ਨੂੰ ਕਿਹਾ ਗਿਆ ਪੰਜ ਹਜ਼ਾਰ ਰੁਪਈਆ ਰੋਜ਼ ਜ਼ਕਰੀਆ ਖਾਨ ਨੂੰ ਜੁਰਮਾਨਾ ਕਰਨਾ ਰੋਜ਼। ਹੁਣ ਪੰਜ ਹਜ਼ਾਰ ਰੁਪਈਆ ਵਿਚਾਰਾ ਕੋਲੋਂ ਲੱਗ ਪਿਆ ਦੇਣ। ਆਖਰ ਸਤਿਕਾਰਯੋਗ ਖਾਲਸਾ ਜੀ, ਜ਼ਕਰੀਆ ਖਾਨ ਦੇ ਖਾਨਿਓਂ ਗਈ। ਉਹਨੇ ਇੱਕ ਪੱਤਰਕਾ ਲਿਖੀ, ਪੱਤਰਕਾ ਲਿਖ ਕੇ ਭੇਜ ਦਿੱਤੀ ਆ ਦਿੱਲੀ ਮੁਹੰਮਦ ਸ਼ਾਹ ਰੰਗੀਲੇ ਦੇ ਦਰਬਾਰ ਵਿੱਚ। ਉਹ ਪੱਤਰਕਾ 'ਚ ਕੀ ਲਿਖਿਆ? ਇਹ ਤੁਹਾਡੇ ਵੱਡ ਵਡੇਰਿਆਂ ਦੀ ਚੜ੍ਹਤ ਆ। ਅੱਜ ਤੇ ਪੱਗ ਵਾਲਾ ਪੱਗ ਵਾਲੇ ਦੀ ਤਾਰੀਫ ਕਰਦਾ ਕਿਤੇ ਨਹੀਂ ਸੁਣਦਾ ਸਕਦਾ। ਕਿਤੇ ਮੇਰੇ ਵਰਗਾ ਤਾਰੀਫ ਕਿਸੇ ਦੀ ਕਰ ਦਵੇ ਨਾ ਤੇ ਬਾਹਰਲੇ ਗੇਟ ਅਗਾੜੀ ਖਲੋ ਕੇ ਉਹ ਢਾਡੀ ਸਿੰਘਾ ਤੂੰ ਤੇ ਐਵੇਂ ਇਹਦੀ ਤਾਰੀਫ ਕਰ ਦਿੱਤੀ ਤੇ ਬੰਦਾ ਹੀ ਸਾਡੇ ਪਿੰਡ 'ਚ ਬੜਾ ਮਾੜਾ। ਅੱਜ ਪੱਗ ਵਾਲੇ ਦੀ ਤਾਰੀਫ ਪੱਗ ਵਾਲਾ ਨਹੀਂ ਸੁਣ ਸਕਦਾ, ਲੇਕਿਨ ਆ ਵੇਖਿਓ ਰੋਹੇਲੇ ਤੁਹਾਡੀਆਂ ਤਾਰੀਫਾਂ ਕਰਦੇ ਨੇ, ਮਰਹੱਟੇ ਤੁਹਾਡੀਆਂ ਤਾਰੀਫਾਂ ਕਰਦੇ ਨੇ, ਦਿੱਲੀ ਦਾ ਉਹ ਬੈਠਾ ਹੋਇਆ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਤਾਰੀਫਾਂ ਕਰਦਾ ਹੈ। ਜ਼ਕਰੀਆ ਖਾਨ ਜਿਹੜਾ ਕਹਿੰਦਾ ਸੀ ਸਿਰ ਤੇ ਪੱਗ ਤੇ ਮੂੰਹ ਤੇ ਦਾੜ੍ਹੀ ਨਹੀਂ ਰਹਿਣ ਦੇਣੀ, ਉਹ ਲਾਹੌਰ ਬੈਠਾ ਤੁਹਾਡੀਆਂ ਤਾਰੀਫਾਂ ਕਰਦਾ। ਉਹਨੇ ਇੱਕ ਪੱਤਰਕਾ ਲਿਖ ਕੇ ਦਿੱਲੀ ਭੇਜੀ, ਉਹਦੇ ਉੱਪਰ ਕੀ ਲਿਖਿਆ? ਲਾਲੂ ਘੁੰਮਣ ਦਾ ਢਾਡੀ ਜਥਾ। ਆਇਓ ਬੇਨਤੀ
ਜਰਾ ਉੱਚੀ ਸੋਚ ਵਿਚਾਰਨਾ ਇੱਕ ਤਰਲਾ ਮੇਰਾ, ਜਰਾ ਉੱਚੀ ਸੋਚ ਵਿਚਾਰਨਾ ਇੱਕ ਤਰਲਾ ਮੇਰਾ, ਮੈਂ ਸਿੰਘ ਦਬਾ ਕੇ ਵੇਖ ਲੈ ਪਾ ਪਾ ਕੇ ਘੇਰਾ। ਮੈਂ ਸਿੰਘ ਦਬਾ ਕੇ ਵੇਖ ਲੈ ਪਾ ਪਾ ਕੇ ਘੇਰਾ, ਮੈਂ ਹਰ ਹੀਲੇ ਨਾਲ ਪਰਖਿਆ ਇਹਨਾਂ ਦਾ ਡੇਰਾ। ਮੈਂ ਹਰ ਹੀਲੇ ਨਾਲ ਪਰਖਿਆ ਇਹਨਾਂ ਦਾ ਡੇਰਾ, ਮੈਂ ਅੱਗਾਂ ਲਾ ਲਾ ਸਾੜਿਆ ਕਰ ਕਾਟ ਬਥੇਰਾ।
ਮੈਂ ਅੱਗਾ ਲਾ ਲਾ ਸਾੜਿਆ ਕਰ ਘਾਟ ਬਥੇਰਾ, ਇੱਥੇ ਸਿੰਘਾਂ ਤੇ ਗਾਂ ਚੁੱਕੀਆਂ ਛਾ ਗਿਆ ਹਨੇਰਾ। ਇੱਥੇ ਸਿੰਘਾਂ ਤੇ ਗਾਂ ਚੁੱਕੀਆਂ ਛਾ ਗਿਆ ਹਨੇਰਾ। ਆਓ ਖਤਮ ਕਰਨ ਲਈ ਮੌਜੀਆ ਹੁਣ ਕਰੀਏ ਨੇਰਾ। ਆ ਖਤਮ ਕਰਨ ਲਈ ਮੌਜੀਆ ਹੁਣ ਕਰੀਏ ਨੇਰਾ।